ਜਿੰਨਾ ਚਿਰ ਨਰਿੰਦਰ ਮੋਦੀ ਹੈ, ਉਹਦਾ ਹਿੰਦੁਸਤਾਨ ਹੈ, ਉਸ ਤੋਂ ਬਾਅਦ ਕੋਈ ਪਤਾ ਨਹੀਂ ਜੀ।
ਇਹ ਲੋਕਾਂ ਤੋਂ ਦੂਰ ਹੋ ਜਾਂਦੇ ਆ, ਲੋਕ ਇਹਨਾਂ ਦੇ ਪਿੱਛੇ ਪਿੱਛੇ ਹੁੰਦੇ ਆ, ਅੱਗੇ ਅੱਗੇ ਹੁੰਦੇ ਆ। ਇਹਨਾਂ ਨੂੰ ਚਾਹੀਦਾ ਇਹੋ ਜਿਹੇ ਸੁਧਾਰ ਕਰਨ ਜਿਹੜੇ ਆਮ ਪਬਲਿਕ ਲਈ ਹੋਣ।
ਕੰਮ ਹੀ ਨਾ ਕੋਈ ਕਰੇ ਜਿਹੋ ਜਿਹਾ ਕਰਨ ਦੇ ਨੇ, ਨਾ ਕੋਈ ਸਫਾਈ ਕਿਤੇ, ਨਾ ਕੋਈ ਕੂੜਾ ਚੁੱਕਦੇ ਪਏ ਨੇ, ਗੱਲ ਨਾ ਬਾਤ ਸਾਨੂੰ ਨਹੀਂ ਪਸੰਦ ਹੈਗੀ।
ਕੁਝ ਹੋ ਰਿਹਾ ਅੱਜ ਕੱਲ੍ਹ ਨਰਿੰਦਰ ਮੋਦੀ ਦਾ ਸਹੀ ਹੈ, ਉਹ ਸਹੀ ਇਸ ਕਰਕੇ ਦੇਖੋ ਰਾਹੁਲ ਗਾਂਧੀ ਹੋਰਾਂ ਨੇ ਜੋ ਕੁਝ ਕੀਤਾ, ਇਹ ਆਪ ਇੰਨੇ ਭ੍ਰਸ਼ਟਾਚਾਰ ਕੀਤੇ ਨੇ, ਇੰਨੇ ਇਹਨਾਂ ਦੇ ਕੇਸ ਹੈ, ਆਪ ਜ਼ਮਾਨਤਾਂ ਦੇ ਬਾਹਰ ਹੈ।
ਹੈਂ, ਬ੍ਰਾਹਮਣ ਆਪਣੇ ਨੂੰ ਬ੍ਰਾਹਮਣ ਕਹਿੰਦੇ ਆ, ਮੁਸਲਮਾਨ ਦੀ ਔਲਾਦ ਤੇ ਬ੍ਰਾਹਮਣ ਕਿੱਦਾਂ ਬਣ ਗਏ ਹੈਂ?
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਸਰ, ਕੀ ਲੱਗਦਾ, ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਸਾਰੀ ਪਾਰਟੀਆਂ ਜੁਟੀਆਂ ਤੇ ਲੋਕਾਂ ਨੂੰ ਇਸ ਵਾਰੀ ਇੰਤਜ਼ਾਰ ਹੈ ਕਿਉਂਕਿ ਲੋਕ ਕੁਝ ਬਦਲਾਵ ਚਾਹੁੰਦੇ ਆ, ਲੇਕਿਨ ਕੀ ਉਹ ਬਦਲਾਵ ਹੋਏਗਾ ਜਾਂ ਦੁਬਾਰਾ ਤੋਂ ਲੋਕ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੂੰ ਇੱਕ ਵਾਰੀ ਫੇਰ ਮੌਕਾ ਦੇਣਗੇ? ਸੋ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਸੈਂਟਰਲ ਵਿਧਾਨ ਸਭਾ ਹਲਕੇ ਦੇ ਵਿੱਚ ਖੜੇ ਹਾਂ। ਸੈਂਟਰਲ ਵਿਧਾਨ ਸਭਾ ਦੀ ਗੱਲ ਕਰੀਏ ਤੇ ਓਪੀ ਸੋਨੀ ਦਾ ਇਹ ਹਲਕਾ ਸੀ ਤੇ ਲਗਾਤਾਰ ਓਪੀ ਸੋਨੀ ਇਸ ਜਗ੍ਹਾ ਤੋਂ ਕਰੀਬ ਪੰਜ ਵਾਰੀ ਜਿੱਤੇ ਆ, ਲੇਕਿਨ ਇਸ ਵਾਰੀ ਉਹਨਾਂ ਨੂੰ ਜ਼ਰੂਰ ਹਾਰ ਦਾ ਸਾਹਮਣਾ ਕਰਨਾ ਪਿਆ। ਲੇਕਿਨ ਜਦੋਂ ਜਿੱਤੇ ਸੀ ਉਦੋਂ ਉਹਨਾਂ ਨੂੰ ਡਿਪਟੀ ਸੀਐਮ ਵੀ ਅਹ, ਕਾਂਗਰਸ ਸਰਕਾਰ ਵੇਲੇ ਬਣਾਇਆ ਗਿਆ ਸੀ। ਸੋ ਹਾਲ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਬਾਹਰ ਅਸੀਂ ਖੜੇ ਆ ਤੇ ਲੋਕ ਕੀ ਚਾਹੁੰਦੇ ਆ, ਇਸ ਏਰੀਆ ਦੇ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਚਾਹੁੰਦੇ ਆ, ਲੋਕ ਕੀ ਕਿਹੋ ਜਿਹੇ ਉਮੀਦਵਾਰ ਚਾਹੁੰਦੇ ਆ ਤੇ ਲੋਕ ਕੀ ਕੀ ਉਹਨਾਂ ਦੀਆਂ ਮੰਗਾਂ ਵਾ, ਕੀ ਕੀ ਉਹਨਾਂ ਦੇ ਮੁੱਦੇ ਆ ਤੇ ਉਹ ਕੀ ਸੋਚਦੇ ਆ। ਸੋ ਲੋਕਾਂ ਨਾਲ ਗੱਲ ਕਰਾਂਗੇ, ਲੋਕ ਸਭਾ ਚੋਣਾਂ 'ਚ ਕੀ ਮੁੱਦੇ ਆ, ਕੀ ਲੱਗਦਾ ਕਿ ਕਿਹੋ ਜੀ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਸਰ ਜੀ, ਪੂਰਾ ਡਟ ਕੇ ਮੁਕਾਬਲਾ ਕਰਨ ਵਾਲਾ ਸੰਸਦ ਭਵਨ ਦੇ ਵਿੱਚ ਉਮੀ- ਉਮੀਦਵਾਰ ਹੋਣਾ ਚਾਹੀਦਾ। ਗੜ੍ਹ ਸਭਾ ਦੇ ਵਿੱਚ ਬੇਰੁਜ਼ਗਾਰਾਂ ਨੂੰ ਨੌਕਰੀ ਦਿੱਤੀ ਜਾਵੇ। ਕੋਈ ਚੀਜ਼ਾਂ ਸਸਤੀਆਂ ਨਹੀਂ ਦੇਣੀਆਂ ਚਾਹੀਦੀਆਂ, ਪੈਸੇ ਜ਼ਰੂਰ ਲਓ, ਬਹੁਤ ਘੱਟ ਰੇਟ ਤੇ ਲਵੋ ਤੇ ਵਧੀਆ ਐਮਪੀ ਹੋਣਾ ਚਾਹੀਦਾ ਸੰਸਦ।
ਕਿਹੜਾ ਕੀ ਕੀ ਮੁੱਦੇ, ਹੋਰ ਕੀ ਮੁੱਦੇ ਆ ਜਿਹੜੇ ਹੱਲ ਹੋਣੇ ਚਾਹੀਦੇ ਆ?
ਹੱਲ ਹੋਣੇ ਚਾਹੀਦੇ, ਸ਼ਹਿਰ ਦੀ ਸ਼ਹਿਰ ਦੀਆਂ ਸੜਕਾਂ ਸੁਧਾਰੀਆਂ ਜਾਣ ਤੇ ਚੰਗੇ ਜਿਹੜੇ ਵਿਦਿਆਰਥੀ ਪੜ੍ਹੇ ਆ ਉਹਨੂੰ ਨੌਕਰੀਆਂ ਵੀ ਦਿੱਤੀਆਂ ਜਾਣ ਤੇ ਮਹਿੰਗਾਈ ਦੇ ਵਿੱਚ ਸੁਧਾਰ ਹੋਵੇ ਤੇ ਬਾਕੀ ਜਿਹੜੀਆਂ ਚੀਜ਼ਾਂ ਮਹਿੰਗੀਆਂ ਉਹ ਸਸਤੀਆਂ ਕੀਤੀਆਂ ਜਾਣ।
ਸਰ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਵਾ? ਤੁਸੀਂ ਕਾਫੀ ਵਾਰੀ
ਇਹੋ ਜਿਹਾ ਹੋਵੇ ਜਿਹੜਾ ਕੰਮ ਹੀ ਨਾ ਕੋਈ ਕਰੇ ਜਿਹੋ ਜਿਹਾ ਕਰਨ ਦੇ ਨੇ, ਨਾ ਕੋਈ ਸਫਾਈ ਕਿਤੇ, ਨਾ ਕੋਈ ਕੂੜਾ ਚੁੱਕਦੇ ਪਏ ਨੇ, ਗੱਲ ਨਾ ਬਾਤ ਸਾਨੂੰ ਨਹੀਂ ਪਸੰਦ ਹੈਗੀ।
ਸੈਂਟਰ ਸੈਂਟਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਜਿੰਨਾ ਚਿਰ ਨਰਿੰਦਰ ਮੋਦੀ ਹੈ, ਉਹਦਾ ਹਿੰਦੁਸਤਾਨ ਹੈ, ਉਸ ਤੋਂ ਬਾਅਦ ਕੋਈ ਪਤਾ ਨਹੀਂ ਜੀ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਸਰ, ਕੀ ਲੱਗਦਾ ਕਿ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਲੋਕ ਸਭਾ ਚੋਣ ਹੈ, ਲੋਕ ਕੀ ਸੋਚਦੇ ਇਸ ਵਾਰੀ? ਸੈਂਟਰ ਵਿਧਾਨ ਸਭਾ ਦੇ ਖੜੇ ਹੋ, ਓਪੀ ਸੋਨੀ ਦਾ ਹਲਕਾ ਸੀ, ਕਈ ਵਾਰੀ ਹੋਇਆ ਓਪੀ ਸੋਨੀ ਜਿੱਤੇ ਆ, ਡਿਪਟੀ ਸੀਐਮ ਵੀ ਬਣੇ ਆ। ਸੋ ਤੁਸੀਂ ਕੀ ਸੋਚਦੇ ਹੋ?
ਦੇਖੋ, ਆਮ ਲੋਕਾਂ ਦੀ ਇਹੀ ਸੋਚ ਹੁੰਦੀ ਹੈ ਕਿ ਜਿਹੜਾ ਵੀ ਉਮੀਦਵਾਰ ਆਪਣਾ ਐਮਪੀ ਬਣਦਾ ਹੈ, ਉਹਦੇ ਵਾਸਤੇ ਇਹਨਾਂ ਨੂੰ ਲੋਕਾਂ ਦੇ ਜਿਹੜੇ ਕੰਮ ਸਵਾਰਨੇ ਚਾਹੀਦੇ ਆ ਕੰਮ ਵਾਸਤੇ ਜਿਹੜਾ ਲੋਕਾਂ ਨੂੰ ਆਸਾਨੀ ਨਾਲ ਲੋਕੀ ਮਿਲ ਸਕਣ। ਲੋਕੀ ਇਹੀ ਚਾਹੁੰਦੇ ਆ ਕਿ ਜਿਹੜਾ ਉਮੀਦਵਾਰ ਵੀ ਆਵੇ, ਉਹਦੇ ਨਾਲ ਲੋਕ ਆਸਾਨੀ ਦੇ ਵਿੱਚ ਆਪਣੇ ਕੰਮਕਾਰ ਨੂੰ ਕਰਵਾ ਸਕਣ। ਇਹ ਲੇਕਿਨ ਉਮੀਦਵਾਰ ਬਣਨ ਤੋਂ ਬਾਅਦ ਇਹ ਲੋਕਾਂ ਤੋਂ ਦੂਰ ਹੋ ਜਾਂਦੇ ਆ, ਲੋਕ ਇਹਨਾਂ ਦੇ ਪਿੱਛੇ ਪਿੱਛੇ ਹੁੰਦੇ ਆ, ਅੱਗੇ ਅੱਗੇ ਹੁੰਦੇ ਆ। ਇਹਨਾਂ ਨੂੰ ਚਾਹੀਦਾ ਇਹੋ ਜਿਹੇ ਸੁਧਾਰ ਕਰਨ ਜਿਹੜੇ ਆਮ ਪਬਲਿਕ ਲਈ ਹੋਣ, ਐਜੂਕੇਸ਼ਨ ਸਸਤੀ ਕਰਨ, ਕੁਝ ਇਹੋ ਜਿਹੇ ਸੁਧਾਰ ਕਰਨ ਜਿਹੜੀਆਂ ਸੜਕਾਂ ਵਧੀਆ ਬਣਨ, ਲੋਕੀ ਇਹਨਾਂ ਨੂੰ ਆਪੇ ਲਾਈਕ ਕਰਨਗੇ। ਲੋਕਾਂ ਦੇ ਜਦੋਂ ਇਹ ਜਿੱਤ ਜਾਂਦੇ ਆ, ਉਸ ਤੋਂ ਬਾਅਦ ਨਜ਼ਰ ਨਹੀਂ ਆਉਂਦੇ। ਪੰਜ ਸਾਲ ਅਹ, ਰਹੇ ਆ ਐਮਪੀ ਆਪਣਾ ਔਜਲਾ ਸਾਹਿਬ, ਲੇਕਿਨ ਲੋਕਾਂ ਦੇ ਕੰਮ ਕੋਈ ਵੀ ਨਹੀਂ ਹੋਏ। ਕਿਉਂ ਨਹੀਂ ਹੋਏ? ਸਰਕਾਰ ਇਹਨਾਂ ਦੀ ਉੱਪਰ ਹੋ ਰਿਹਾ, ਥੱਲੇ ਹੋ ਰਿਹਾ। ਇਹਦੇ ਦੌਰਾਨ ਇਹਨਾਂ ਲਈ ਇਹੀ ਚਾਹੀਦਾ ਕਿ ਨਰਿੰਦਰ ਮੋਦੀ ਸਰਕਾਰ ਉੱਪਰ ਆ, ਥੱਲੇ ਵੀ ਸਰਕਾਰ ਇਹਨਾਂ ਦੀ ਬੀਜੇਪੀ ਦੀ ਬਣੇ ਤੇ ਆਮ ਲੋਕਾਂ ਦੇ ਜਿਹੜੇ ਕੰਮ ਹੈ ਉਹ ਵਧੀਆ ਤਰੀਕੇ ਨਾਲ ਹੋ ਸਕਣ।
ਸੈਂਟਰ ਦੇ ਵਿੱਚ ਰਾਹੁਲ ਗਾਂਧੀ ਨੂੰ ਦੇਖਣਾ ਚਾਹੁੰਦੇ ਹੋ ਜਾਂ ਮੋਦੀ ਨੂੰ?
ਦੇਖੋ, ਅਸੀਂ ਜੇ ਉਹਨੂੰ ਦੇਖਣਾ ਚਾਹੁੰਦੇ ਆ ਕਿ ਜਿਹੜਾ ਆ ਕੇ ਆਮ ਲੋਕਾਂ ਦੇ ਵਿੱਚ ਲੋਕਾਂ ਦੇ ਕੰਮ ਸਵਾਰੇ। ਆਪਾਂ ਨੂੰ ਮੋਦੀ ਨਾਲ ਕੋਈ ਲਗਾਓ ਨਹੀਂ ਆ ਜਾਂ ਰਾਹੁਲ ਗਾਂਧੀ ਨਾਲ ਕੋਈ ਲਗਾਓ ਨਹੀਂ ਆ। ਆਪਾਂ ਉਹਨੂੰ ਚਾਹੁੰਦੇ ਆ ਜਿਹੜਾ ਵਿੱਚ ਆਮ ਲੋਕਾਂ 'ਚ ਆਵੇ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣੇ ਔਰ ਲੋਕਾਂ ਦੇ ਕੰਮ ਸਵਾਰੇ।
ਸਰ, ਤੁਸੀਂ ਕੀ ਸੋਚਦੇ ਹੋ, ਲੋਕ ਸਭਾ ਚੋਣਾਂ 'ਚ ਕੀ ਹੋਣਾ ਚਾਹੀਦਾ ਵਾ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ ਜੀ, ਜਨਤਾ ਨੂੰ ਜਿਹੜੀ ਹੈ ਨਾ ਇਹੋ ਹੀ ਉਮੀਦ ਹੁੰਦੀ ਹੈ ਵੀ ਜਿਹੜਾ ਮੈਂ ਉਮੀਦਵਾਰ ਚੁਣ ਰਿਹਾ, ਇਹ ਸਾਡੇ ਹਲਕੇ ਲਈ ਕੁਝ ਕਰੇ। ਲੇਕਿਨ ਅੱਜ ਤੱਕ ਤੁਸੀਂ ਵੀ ਦੇਖ ਰਹੇ ਹੋ, ਤੁਹਾਨੂੰ ਵੀ ਇੰਨੀ ਦੇਰ ਪੱਤਰਕਾਰਤਾ 'ਚ ਹੋ ਗਈ ਹੈ ਵੀ ਕਿਸੇ ਵੀ ਬੰਦੇ ਨੇ, ਜੇ ਅਸੀਂ ਸੋਨੀ ਦੀ ਗੱਲ ਲੈ ਲਈਏ, ਸੋਨੀ ਸਾਹਿਬ ਸਾਡੇ ਚਾਰ ਪੰਜ ਵਾਰੀ ਇੱਥੋਂ ਜਿੱਤ ਚੁੱਕੇ ਨੇ, ਤਿੰਨ ਚਾਰ ਵਾਰੀ, ਤਿੰਨ ਵਾਰੀ ਛੇਹਰਟਿਓਂ ਜਿੱਤੇ ਨੇ, ਦੋ ਵਾਰ ਅੰਮ੍ਰਿਤਸਰ ਸ਼ਹਿਰ ਤੋਂ ਜਿੱਤ ਚੁੱਕੇ ਨੇ, ਲੇਕਿਨ ਇਹਨਾਂ ਨੇ ਅੰਮ੍ਰਿਤਸਰ ਦੇ ਡਿਵੈਲਪਮੈਂਟ ਵਾਸਤੇ ਕਦੀ ਕੁਝ ਨਹੀਂ ਕੀਤਾ। ਅੰਮ੍ਰਿਤਸਰ ਦੀ ਟ੍ਰੈਫਿਕ ਹੈ, ਸੜਕਾਂ ਦੇਖੋ, ਇਹ ਵੀ ਇਹਨਾਂ ਦੇ ਜ਼ਿੰਮੇ ਹੈ। ਅਗਰ ਹੋਰ ਵੀ ਦੇਖਿਆ ਜੇ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਪੜ੍ਹਾਈ ਲਿਖਾਈ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਨੇ। ਇਹ ਵੀ ਜਿਹੜੀਆਂ ਨੇ, ਇਹ ਵੀ ਇਹਨਾਂ ਦੇ ਲੋਕਾਂ ਨੂੰ ਸੋਚਣਾ ਚਾਹੀਦੀ ਹੈ ਕਿ ਜਿਹੜੇ ਸਕੂਲ ਹੈ ਆਪਣੀਆਂ ਮਨਮਾਨੀਆਂ ਕਰਦੇ ਨੇ, ਜਿਹੜੀ ਵੀ ਗਰੀਬ ਆਦਮੀ ਉਹ ਤੰਗੀ ਹੈ। ਇਸ ਕਰਕੇ ਇਹਨਾਂ ਦਾ ਇਹ ਹੈ ਵੀ ਇਹਨਾਂ ਨੂੰ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਲੋਕਾਂ ਵਾਸਤੇ ਕੀ ਕਰ ਸਕਦੇ ਹਾਂ। ਲੇਕਿਨ ਨਹੀਂ, ਜਿਹੜਾ ਵੀ ਜਿੱਤ ਜਾਂਦਾ, ਕੋਈ ਹੋਵੇ, ਚਾਹੇ ਔਜਲਾ ਸਾਹਿਬ ਜਿੱਤ ਕੇ ਗਏ ਜਾਂ ਸੋਨੀ ਸਾਹਿਬ ਜਿੱਤ ਗਏ, ਕਿਸੇ ਨੇ ਦੁਬਾਰਾ ਜਨਤਾ ਦੀ ਕੋਈ ਖਬਰ ਨਹੀਂ ਲਈ ਵੀ ਇਹ।
ਸੈਂਟਰ ਸੈਂਟਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਨਹੀਂ, ਸੈਂਟਰ ਦੇ ਵਿੱਚ ਦੇਖੋ ਜੀ, ਜੋ ਕੁਝ ਹੋ ਰਿਹਾ ਅੱਜ ਕੱਲ੍ਹ ਨਰਿੰਦਰ ਮੋਦੀ ਦਾ ਸਹੀ ਹੈ। ਉਹ ਸਹੀ ਇਸ ਕਰਕੇ, ਦੇਖੋ ਰਾਹੁਲ ਗਾਂਧੀ ਹੋਰਾਂ ਨੇ ਜੋ ਕੁਝ ਕੀਤਾ, ਇਹ ਆਪ ਇੰਨੇ ਭ੍ਰਸ਼ਟਾਚਾਰ ਕੀਤੇ ਨੇ, ਇੰਨੇ ਇਹਨਾਂ ਦੇ ਕੇਸ ਹੈ, ਆਪ ਜ਼ਮਾਨਤਾਂ ਦੇ ਬਾਹਰ ਹੈ। ਲੇਕਿਨ ਇਸ ਕੋਲੋਂ ਅਸੀਂ ਮੋਦੀ ਦਾ ਕਹਿ ਸਕਦੇ ਹਾਂ ਵੀ ਕੋਈ ਕਰਪਸ਼ਨ ਦਾ ਕੇਸ ਕੋਈ ਨਹੀਂ ਹੈਗਾ। ਇਸ ਕਰਕੇ ਕਾਂਗਰਸ ਨੇ, ਔਰ ਕਾਂਗਰਸ ਨੇ ਹਿੰਦੂਆਂ ਵਾਸਤੇ ਵੀ ਕੀ ਕੀਤਾ, ਇਹ ਇਤਿਹਾਸ ਤੁਸੀਂ ਪੜ੍ਹ ਕੇ ਦੇਖ ਲਵੋ। ਇਸ ਕਰ
ਕੀ ਲੱਗਦਾ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਢਾਈ ਸਾਲ ਹੋ ਗਏ ਹੈ, ਕੀ ਲੱਗਦਾ ਕਿ ਉਸ ਦਾ ਫਾਇਦਾ ਮਿਲੇਗਾ?
ਨਹੀਂ ਨਹੀਂ, ਪੰਜਾਬ ਇਹ ਇਹ ਵੀ ਇਹਨਾਂ ਦੀ ਕੋਈ ਕੰਮ ਨਹੀਂ ਕਰ ਰਹੇ। ਜਿੰਨੀ ਰਿਸ਼ਵਤ ਅੱਗੇ ਹੁੰਦੀ ਸੀ, ਉਸ ਤੋਂ ਜ਼ਿਆਦਾ ਰਿਸ਼ਵਤ ਹੁਣ ਹੋ ਰਹੀ ਆ। ਲੋਕਾਂ ਦੇ ਕੰਮ ਨਹੀਂ ਹੋ ਰਹੇ।
ਫਿਰ ਲੋਕ ਤੇ ਇਹੋ ਤੇ ਚਾਹੁੰਦੇ ਵੀ ਮੈਂ ਕੋਈ ਕੰਮ ਕਰਨ ਜਾਵਾਂ ਮੇਰਾ ਉਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਵੀ ਤੁਹਾਡੇ ਘਰ ਬੈਠਿਆਂ ਕੰਮ ਹੋਣਗੇ, ਲੇਕਿਨ ਇਹ ਸਭ ਬਿਲਕੁਲ ਗਲਤ ਹੋ ਰਿਹਾ। ਕੋਈ ਕੰਮ ਨਹੀਂ ਕਿਸੇ ਦੇ ਘਰ ਹੋ ਰਿਹਾ। ਕੰਮ ਕਰਨ ਵਾਸਤੇ ਦਫ਼ਤਰਾਂ ਜਾਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਨੇ, ਕੰਮ ਹੁੰਦੇ ਆ ਨਹੀਂ ਹੁੰਦੇ, ਪੈਸੇ ਦੇ ਕੇ ਕੰਮ ਕਰਾਉਣੇ ਪੈਂਦੇ ਨੇ।
ਸਰ, ਤੁਸੀਂ ਤੁਸੀਂ ਕੀ ਸੋਚਦੇ ਹੋ, ਲੋਕ ਸਭਾ ਚੋਣਾਂ 'ਚ ਕੀ ਹੋਣਾ ਚਾਹੀਦਾ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਉਸ ਟਾਈਪ ਦਾ ਹੋਣਾ ਚਾਹੀਦਾ ਕਿ ਪਹਿਲਾਂ ਰਾਸ਼ਟਰ ਹਿੱਤ 'ਚ ਰਵੇ, ਰਾਸ਼ਟਰ ਹਿੱਤ ਦਾ ਪਹਿਲਾ ਕੰਮ ਕਰੇ, ਉਹਦੇ ਬਾਅਦ ਪਾਰਟੀ ਦਾ ਸੋਚੇ।
ਹੂੰ ਹੂੰ ਹੂੰ
ਕਿਉਂ ਜਿੰਨੇ ਵੀ ਅੱਜ ਕੱਲ ਮੈਂਬਰ ਬਣੇ ਆ, ਉਹਨਾਂ ਦਾ ਕੰਮ ਹੁੰਦਾ ਕਿ ਪਹਿਲਾਂ ਆਪਣੇ ਢਿੱਡ ਭਰ ਲਓ, ਫਿਰ ਪਾਰਟੀ ਦਾ ਢਿੱਡ ਭਰ ਲਓ, ਫਿਰ ਯਾਰ ਦੋਸਤ ਤੇ ਰਿਸ਼ਤੇਦਾਰਾਂ ਦਾ ਢਿੱਡ ਭਰ ਲਓ। ਹੈਂ, ਉਹੋ ਜਿਹਾ ਐਮਪੀ ਨਹੀਂ ਚਾਹੀਦਾ। ਇਹੋ ਜਿਹੇ ਐਮਪੀ ਆਣਗੇ ਤੇ ਉਹੀ ਫਿਰ ਚੋਰ ਚੋਰ ਚਕਾਰੀ ਤੇ ਫਿਰ ਉਹੀ ਰਹਿਣੀ ਹੈ, ਉਹ ਬੰਦ ਨਹੀਂ ਹੋ ਸਕਦੀ। ਤੇ ਮੈਂਬਰ ਜਿਹੜਾ ਬਣੇ ਉਹਦੇ ਕਮ ਸੇ ਕਮ ਰਾਸ਼ਟਰੀ ਹਿੱਤ ਵਿੱਚ ਤੇ ਪਹਿਲਾਂ ਸੋਚੇ ਨਾ।
ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਲੋਕ ਸਭਾ ਦੇ ਸਭ ਤੋਂ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ, ਸੰਸਦ ਬਣਨ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ, ਸੰਸਦ 'ਚ ਵੀ ਮੁੱਦੇ ਚੁੱਕੇ ਜਾਣੇ ਚਾਹੀਦੇ?
ਸੰਸਦ 'ਚ ਮੁੱਦੇ ਪਹਿਲਾਂ ਇਸ ਕਰਕੇ ਨਹੀਂ ਸੀ ਚੁੱਕੇ ਜਾਂਦੇ ਕਿ ਕਾਂਗਰਸ ਦੇ ਜਿੰਨੇ ਵੀ ਮੈਂਬਰ ਬਣਦੇ ਰਹੇ ਆ, ਉਹ ਵੱਡੀਆਂ ਵੱਡੇ ਕੰਪਨੀਆਂ ਕੋਲੋਂ ਪੈਸੇ ਲੈਂਦੇ ਸੀ ਤੇ ਉਹਨਾਂ ਦੇ ਮੁੱਦੇ ਚੁੱਕਦੇ ਸੀ, ਆਪਣਾ ਮੁੱਦਾ ਨਹੀਂ ਉਹਨਾਂ ਨੇ ਕਦੀ ਚੁੱਕਿਆ ਸੀ। ਤੁਸੀਂ ਸ਼ੁਰੂ ਤੋਂ ਉੱਨੀ ਸੌ ਬਵੰਜਾ ਤੋਂ ਲੈ ਕੇ ਅੱਜ ਦਿਨ ਤੱਕ ਦੇਖ ਲਓ, ਕਾਂਗਰਸ ਆਪਣੇ ਮੁੱਦੇ ਚੁੱਕੇਗੀ, ਪਬਲਿਕ ਦਾ ਮੁੱਦਾ ਨਹੀਂ ਉਹਨਾਂ ਨੇ ਚੁੱਕਿਆ ਕਦੀ, ਜ਼ਿੰਦਗੀ 'ਚ ਨਹੀਂ ਚੁੱਕਿਆ। ਕੋਈ ਮੈਨੂੰ ਇੱਕ ਦਿਖਾ ਦਿਓ। ਹੋਰ ਜੀ।
ਕੀ ਕੀ ਲੱਗਦਾ ਕਿ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਚੋਰ ਫੈਮਿਲੀ ਪੂਰੀ ਦੀ ਪੂਰੀ ਜੀ। ਹੈ ਬ੍ਰਾਹਮਣ ਆਪਣੇ ਨੂੰ ਬ੍ਰਾਹਮਣ ਕਹਿੰਦੇ ਆ, ਮੁਸਲਮਾਨ ਦੀ ਔਲਾਦ ਤੇ ਬ੍ਰਾਹਮਣ ਕਿੱਦਾਂ ਬਣ ਗਏ? ਹੈ।
ਤੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਸਰ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਕੀ ਹੋਣਾ ਚਾਹੀਦਾ ਇਸ ਵਾਰੀ?
ਜਿਹੜਾ ਵੀ ਬੰਦਾ ਅੱਗੇ ਆਵੇ, ਮਿਨਿਸਟਰ ਆਵੇ, ਜੋ ਵੀ ਜਿਹਨੇ ਆਉਣਾ, ਉਹ ਕੰਮ ਕਰੇ।
ਹੂੰ
ਇੱਕ ਤੇ ਗਰੀਬ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਇੱਕ ਅਨਇੰਪਲੋਇਮੈਂਟ ਬੜੀ ਹੈ, ਪੜ੍ਹੇ ਲਿਖੇ ਲੋਕ ਜਿਹੜੇ ਵਿਹਲੇ ਤੁਰੇ ਹੈ ਤੇ ਦੂਸਰੇ ਜਿਹੜੇ ਜਿਨ੍ਹਾਂ ਨੂੰ ਕੋਈ ਆਉਂਦਾ ਨਹੀਂ ਉਹ ਸੀਟਾਂ 'ਤੇ ਬੈਠੇ ਹੋਏ ਆ।
ਹੂੰ
ਤੁਸੀਂ ਜਨਰਲ ਦੇਖੋ, ਤੁਸੀਂ ਇੱਕ ਜਨਰਲ ਡਿਪੂ ਦੇ ਜਿਹੜੇ ਕਣਕ ਲੈਣ ਜਾਂਦੇ ਆ ਲੋਕ ਮਰ ਚੁੱਕੇ ਹੋਏ ਆ, ਉਹਨਾਂ ਦੀ ਕਣਕ ਹਾਲੀ ਡਿਵਾਈਡ ਹੋਣ ਡਈ ਹੈ। ਕੋਈ ਚੈੱਕ ਕਰਦਾ? ਕੋਈ ਵੀ ਨਹੀਂ ਕਰਦਾ।
ਹੂੰ
ਇਸ ਕਰਕੇ ਬੰਦਾ ਜਿਹੜਾ ਵੀ ਆਵੇ, ਕਮ ਸੇ ਕਮ ਥੱਲੇ ਵਾਲੇ ਪੋਸਟ ਨੂੰ ਕੁਛ ਨਾ ਕੁਛ ਰਿਲੀਫ ਮਿਲਣੀ ਚਾਹੀਦੀ।
ਕਿਹੜੇ ਕਿਹੜੇ ਮੁੱਦੇ ਆ ਜਿਹੜੇ ਤੁਹਾਨੂੰ ਲੱਗਦਾ ਕਿ ਸੰਸਦ ਚੁੱਕ ਸਕਦਾ ਹੈ ਲੇਕਿਨ ਅੱਜ ਤੱਕ ਉਹ ਮੁੱਦੇ ਚੁੱਕੇ ਨਹੀਂ ਗਏ?
ਮਹਿੰਗਾਈ ਦਾ ਇੱਕ ਤਾਂ ਸਭ ਤੋਂ ਵੱਡਾ, ਇੱਕ ਅਨਇੰਪਲੋਇਮੈਂਟ ਦਾ, ਇੱਕ ਜਿਹੜਾ ਵੀ ਛੋਟਾ ਵਰਗ ਹੈ ਇਹਨੂੰ ਸਹੂਲਤਾਂ ਕੋਈ ਦਿੱਤੀਆਂ ਜਾਣ ਤਾਂ ਕਿ ਰਿਲੀਫ ਮਿਲ ਜਾਵੇ ਉਹਨਾਂ ਨੂੰ।
ਹੂੰ ਹੂੰ ਹੂੰ
ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਜਦੋਂ ਇਹ ਇਲੈਕਸ਼ਨ ਹੋ ਜਾਂਦੇ ਆ, ਸੀਟ 'ਤੇ ਆ ਜਾਂਦੇ ਆ, ਕਿਸੇ ਦੀ ਪਰਵਾਹ ਨਹੀਂ ਕਰਦੇ। ਇਹਨਾਂ ਨੂੰ ਮਿਲਣ ਵਾਸਤੇ ਟਾਈਮ ਨਹੀਂ ਹੁੰਦਾ।
ਦੇਸ਼ ਰਾਹੁਲ ਗਾਂਧੀ ਨੂੰ ਦੇਖਣਾ ਚਾਹੁੰਦੇ ਹੋ ਜਾਂ ਫਿਰ ਨਰਿੰਦਰ ਮੋਦੀ?
ਕੋਈ ਵੀ ਹੋਵੇ ਜੀ, ਸਾਡੇ ਵਾਸਤੇ ਕੋਈ ਜਗ੍ਹਾ, ਸਾਨੂੰ ਤਾਂ ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੋਈ ਵੀ ਆਵੇ। ਜਿਹਦਾ ਕੰਮ ਨਹੀਂ ਕਰਦਾ ਤਾਂ ਉਹਦਾ ਕੀ ਫਾਇਦਾ?
ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਢਾਈ ਸਾਲਾਂ ਦਾ ਫਾਇਦਾ ਮਿਲੇਗਾ, ਕਿਉਂਕਿ ਢਾਈ ਸਾਲ ਹੋ ਗਏ ਉਹਨਾਂ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੇ ਵੀ ਆਪਣੇ ਜਿਹੜੇ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਹੈ?
ਕੀਤੀ ਆ ਉਹਨਾਂ ਨੇ, ਦੇਖੋ ਕੀ ਕਰਦੇ ਆ, ਉਹ ਵੀ ਉਹ ਵੀ ਇਸੇ ਪੈਟਰਨ ਐਸੇ ਪੈਟਰਨ ਤੇ ਹੀ ਆ ਜਾਣਾ ਉਹਨਾਂ ਨੇ ਵੀ।
ਹੂੰ
ਉਨੀ ਦੇਰ ਹੀ ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੇ। ਇਲੈਕਸ਼ਨਾਂ ਤੋਂ ਬਾਅਦ ਕਿਸੇ ਨੇ ਪੁੱਛਣਾ ਆ ਕੇ ਤੁਸੀਂ ਮਿਲਣ ਜਾਓ, ਇਹਨਾਂ ਨੂੰ ਮਿਲਣ ਦਾ ਟਾਈਮ ਨਹੀਂ ਦੇਣਾ ਤੁਹਾਨੂੰ।
ਹੂੰ
ਸਾਹਮਣੇ ਕਹਿਣਾ ਅਸੀਂ ਪਛਾਣਦੇ ਹੀ ਨਹੀਂ ਜੀ ਤੁਹਾਨੂੰ।
ਸਰ, ਤੁਸੀਂ ਤੁਸੀਂ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ ਲੋਕ ਸਭਾ ਚੋਣਾਂ 'ਚ?
ਦੇਖੋ ਜੀ, ਮੇਨ ਤੇ ਹੈਗਾ ਅਨਇੰਪਲੋਇਮੈਂਟ, ਬੇਰੋਜ਼ਗਾਰੀ ਜਿਹੜੀ ਉਹ ਤੇ ਹੈ ਔਰ ਮਹਿੰਗਾਈ ਵੀ ਹੈ।
ਹੂੰ ਹੂੰ
ਔਰ ਦੇਖੋ, ਮੇਨ ਚੀਜ਼ ਹੈ, ਇੱਕ ਚੀਜ਼ ਹੋਰ ਕਹਾਂਗਾ ਕਿ ਦੇਖੋ, ਅਹ ਸਰਕਾਰ ਨੇ ਦਸ ਸਾਲ ਹੋ ਗਏ ਹੈ, ਈਪੀਐਫ ਪੈਨਸ਼ਨ ਸੀ ਜਿਹੜੀ ਸਾਡਾ, ਅ, ਅਜੇ ਤੱਕ ਕੁਛ ਉਹਦਾ ਹੱਲ ਨਹੀਂ ਕੀਤਾ। ਓਲਡ ਏਜ ਪੈਨਸ਼ਨ ਜਿਹੜੀ ਦਿੱਤੀ, ਈਪੀਐਫ ਪੈਨਸ਼ਨ, ਉਹਦੇ ਬਾਰੇ ਵੀ ਕੁਝ ਕਰਨਾ ਚਾਹੀਦਾ ਹੈ। ਬਾਕੀ ਇਹ ਹੈ ਕਿ ਦੇਖੋ, ਸਰਕਾਰ ਜਿਹੜੀ ਉਹ ਹੀ ਆਉਣੀ ਚਾਹੀਦੀ ਹੈ ਜਿਹੜਾ ਕਿ ਬੰਦਿਆਂ ਦਾ ਕੰਮ ਕਰੇ। ਬਾਕੀ ਇਹ ਵੀ ਕਿ ਇਹ ਉਹ ਆਮ ਪਾਰਟੀ ਜਿਹੜੀ ਆਈ ਹੈ, ਉਹਨੇ ਵੀ ਦੇਖੋ ਲੋਕ ਥੋੜ੍ਹੇ ਬਹੁਤ ਕੰਮ ਤੇ ਕੀਤਾ ਹੀ ਹੈ। ਹਾਂ, ਸਿਰਫ ਕ੍ਰਾਈਮ ਵਧਿਆ, ਇਹਨਾਂ ਦੇ ਹੁੰਦਿਆਂ ਕ੍ਰਾਈਮ ਵੱਧਦਾ ਪਿਆ। ਬਾਕੀ ਹੋਰ ਦੇਖੋ, ਮੇਨ ਹੈ ਕਿ ਜੇ ਬਿਜਲੀ ਦਾ ਬੈਨੀਫਿਟ ਦਿੱਤਾ ਹੈ, ਆਮ ਪਬਲਿਕ ਨੂੰ ਤਾਂ ਉਹਦਾ ਬੈਨੀਫਿਟ ਹੈ ਹੀ ਹੈ। ਬਾਕੀ ਇਹ ਹੈ ਕਿ ਸਰਕਾਰ ਜਿਹੜੀ ਹੈ ਕੋਈ ਵੀ ਆਵੇ, ਚੇਂਜ ਹੋਣੀ ਚਾਹੀਦੀ ਹੈ।
ਸੋ ਬਦਲਾਵ ਹੋਣਾ ਚਾਹੀਦਾ। ਸੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਹੈ, ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਸਰ, ਕੀ ਲੱਗਦਾ, ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਜਿਹੜਾ ਲੋਕਾਂ ਦੇ ਬਾਰੇ ਸੋਚਿਆ, ਦੇਖੋ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਦੇ ਬਾਰੇ ਸੋਚਿਆ ਜਾ ਬਸ।
ਹੂੰ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲੇਗਾ?
ਹਾਂਜੀ,
ਢਾਈ ਸਾਲ ਹੋ ਗਏ ਆ, ਕੀ ਲੱਗਦਾ ਕਿ ਕੰਮ ਹੋਏ ਆ, ਉਹਨਾਂ ਦੇ ਉਮੀਦਵਾਰ ਜਿੱਤੂਗੇ?
ਮਿਲ ਸਕਦਾ,
ਹੂੰ ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਕਿਉਂਕਿ ਮੈਂ ਕਲੀਅਰ ਕਰਦਾ ਵੀ ਮੈਂ ਜਿਹੜਾ ਦੋ ਦਸ ਸਾਲ ਹੋ ਗਿਆ, ਮੈਂ ਉਹਨੂੰ ਉਹਨੂੰ ਨਹੀਂ ਚਾਹੁੰਦੇ।
ਸੋ ਭਾਜੀ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਯਾਰ ਮੈਂ ਮੈਨੂੰ ਨਹੀਂ ਮੈਨੂੰ।
ਸੋ ਲੋਕ ਸਾਡੇ ਨਾਲ ਹੋਰ ਵੀ ਗੱਲ ਕਰਾਂਗੇ, ਲੋਕਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਕੋ ਕੀ ਆਖਿਰ ਲੋਕ ਕੀ ਸੋਚਦੇ ਹੈ, ਲੋਕਾਂ ਦਾ ਰੁਝਾਨ ਕਿੱਧਰ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦਾ ਰੁਝਾਨ ਕਿਸ ਤਰਫ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹਾਲਾਂਕਿ ਇਸ ਤੋਂ ਪਹਿਲਾਂ ਕਾਂਗਰਸ ਦੀ ਸੀ। ਅਕਾਲੀ ਦਲ ਨੂੰ ਗੱਠਜੋੜ ਦੇ ਨਾਲ ਮਹਿਜ ਵਿਧਾਨ ਸਭਾ ਜਿਹੜੇ ਇਲੈਕਸ਼ਨ ਚੋਣ ਹੋਏ ਆ, ਉਹਦੇ ਵਿੱਚ ਮਹਿਜ ਚਾਰ ਸੀਟਾਂ ਅਕਾਲੀ ਦਲ ਨੂੰ ਮਿਲੀਆਂ। ਸੋ ਲੋਕ ਕੀ ਸੋਚਦੇ ਆ? ਓਪੀ ਸੋਨੀ ਜਿਹੜੇ ਕਿ ਪੂਰਵ ਡਿਪਟੀ ਸੀਐਮ ਹੈ, ਉਹਨਾਂ ਦਾ ਵਿਧਾਨ ਸਭਾ ਹਲਕਾ ਵਾ। ਕੀ ਲੱਗਦਾ ਭਾਜੀ, ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ? ਵਧੀਆ ਹੋਣਾ ਚਾਹੀਦਾ, ਜਿਹੜਾ ਪਬਲਿਕ ਵਾਸਤੇ ਕੁਝ ਕਰੇ, ਇਹੋ ਜਿਹਾ ਹੋਣਾ ਚਾਹੀਦਾ।
ਹੂੰ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਹੱਲ ਹੋਣੇ ਚਾਹੀਦੇ ਸਭ ਤੋਂ ਪਹਿਲਾਂ?
ਮੁੱਦੇ ਹੈ ਜੀ, ਕਰਪਸ਼ਨ ਖਤਮ ਹੋਣਾ ਚਾਹੀਦਾ ਜੀ।
ਹੂੰ ਕਰਪਸ਼ਨ ਖਤਮ ਹੋਈ ਹੈ?
ਮੇਨ ਕਰਪਸ਼ਨ।
ਲੱਗਦਾ ਖਤਮ ਹੋਈ ਹੈ, ਸਰਕਾਰ ਨੇ ਕਿਹਾ ਸੀ।
ਨਹੀਂ, ਇੰਨਾ ਲੱਗਦਾ ਨਹੀਂ ਹੈ ਕਰਪਸ਼ਨ ਖਤਮ ਹੋਈ।
ਹੂੰ
ਹੱਲੇ ਵੀ ਹੱਲੇ ਕਰਪਸ਼ਨ ਹੱਲੇ ਵੀ ਹੈ।
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਜਾਂ ਨਰਿੰਦਰ ਮੋਦੀ?
ਸੈਂਟਰ 'ਚ ਨਰਿੰਦਰ ਮੋਦੀ ਹੈ ਜੀ।
ਹੂੰ ਸੋ ਸੈਂਟਰ 'ਚ ਨਰਿੰਦਰ ਮੋਦੀ, ਜਿਹੜਾ ਕਿ ਕਈ ਲੋਕਾਂ ਦੀ ਪਸੰਦ ਜ਼ਰੂਰ ਹੈ ਨਰਿੰਦਰ ਮੋਦੀ। ਭਾਜੀ, ਕੀ ਲੱਗਦਾ ਹੈ, ਲੋਕ ਸਭਾ ਚੋਣ ਹੈ, ਤੁਸੀਂ ਵੀ VOTING ਕਰਦੇ ਹੋ?
ਨਹੀਂ, ਇਹ ਜੀ ਹੈ ਨਹੀਂ ਹਲੇ।
ਹਾਂਜੀ, ਉਮੀਦਵਾਰ ਕਿੰਜ ਦਾ ਚਾਹੀਦੇ? ਕਿਉਂਕਿ ਹਾਂਜੀ, ਹੂੰ ਮੁੱਦੇ ਕਿਹੜੇ ਕਿਹੜੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ?
ਆਮ ਆਦਮੀ, ਆਮ ਆਦਮੀ।
ਕਰਪਸ਼ਨ, ਠੀਕ ਆ, ਮੋਸਟਲੀ ਤੇ ਕਰਪਸ਼ਨ ਹੀ ਆ, ਕਿਤੇ ਵੀ ਚੱਲ ਜਾਓ ਕਰਪਸ਼ਨ ਹੁੰਦੀ ਹੁੰਦੀ ਹੈ।
ਹੂੰ ਆਖਰੀ ਸਵਾਲ, ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ।
ਸੋ ਲੋਕਾਂ ਦੇ ਮੁੱਦੇ ਆ ਜਿਹੜੇ ਜਨਤਾ ਨਾਲ ਜੁੜੇ ਆ, ਜਿਵੇਂ ਕਰਪਸ਼ਨ ਖਤਮ ਹੋਣੀ ਚਾਹੀਦੀ ਹੈ, ਨਸ਼ਾ ਖਤਮ ਹੋਣਾ ਚਾਹੀਦਾ, ਬੇਰੋਜ਼ਗਾਰੀ ਦੂਰ ਹੋਣੀ ਚਾਹੀਦੀ। ਸੋ ਜਿੰਨੀ ਵੀ ਅਸੀਂ ਲੋਕਾਂ ਨਾਲ ਗੱਲ ਕੀਤੀ, ਓਪੀ ਸੋਨੀ ਦਾ ਹਲਕਾ ਵਾ, ਓਪੀ ਸੋਨੀ ਇਸ ਜਗ੍ਹਾ ਤੋਂ ਕਈ ਵਾਰੀ ਜਿੱਤੇ ਆ, ਡਿਪਟੀ ਸੀਐਮ ਦੇ ਪਦ ਤੇ ਵੀ ਤੈਨਾਤ ਹੋਏ ਆ, ਲੇਕਿਨ ਕੁੱਲ ਮਿਲਾ ਕੇ ਲੋਕਾਂ ਦਾ ਕਹਿਣਾ ਹੈ ਕਿ ਕਰਪਸ਼ਨ ਖਤਮ ਹੋਣੀ ਚਾਹੀਦੀ, ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜਾ ਕਰਪਸ਼ਨ, ਬੇਰੋਜ਼ਗਾਰੀ ਤੇ ਨਸ਼ੇ ਦੇ ਬਾਰੇ ਸੋਚੇ ਤੇ ਇਹ ਤਿੰਨੋਂ ਚੀਜ਼ਾਂ ਦੇ ਵਿੱਚ ਸੁਧਾਰ ਹੋਣਾ ਚਾਹੀਦਾ। ਅਮਿਤ ਸ਼ਰਮਾ, Punjab Tak, Amritsar.